ਬੱਚਿਓ, ਅੱਜ ਅਸੀਂ ਸਵਾਲ ਕਰਦੇ ਹਾਂ ਚਿੱਤਰ ਗ੍ਰਾਫ ਦਾ। ਸਵਾਲ ਕੀ ਹੈ? ਦੁਕਾਨਦਾਰ ਵੱਲੋਂ ਵੇਚੀਆਂ ਕਾਪੀਆਂ ਦੀ ਪ੍ਰਤੀ ਦਿਨ ਦੀ ਔਸਤ ਲਗਭਗ ਪਤਾ ਕਰੋ। ਚਿੱਤਰ ਗ੍ਰਾਫ ਦੇ ਵਿੱਚ ਦੇਖੋ, ਹੇਠਾਂ ਸੋਮਵਾਰ ਤੋਂ ਸ਼ਨੀਵਾਰ ਤੱਕ ਦੇ ਦਿਨਾਂ ਦੇ ਨਾਮ ਲਿਖੇ ਹਨ। ਨਾਲ ਹੀ ਜਿਹੜਾ ਗ੍ਰਾਫ ਉੱਪਰ ਨੂੰ ਜਾ ਰਿਹਾ ਹੈ, ਨਾਲ ਹੀ ਇਸ ਦੇ ਸੰਖਿਆ ਹੈ 0 ਤੋਂ ਲੈ ਕੇ 250 ਤੱਕ, ਉਸ ਦੁਆਰਾ ਵੇਚੀਆਂ ਗਈਆਂ ਕਾਪੀਆਂ ਨੂੰ ਦਰਸਾ ਰਿਹਾ। ਸੋਮਵਾਰ ਉਸਨੇ ਕਿੰਨੀਆਂ ਕਾਪੀਆਂ ਵੇਚੀਆਂ, ਮੰਗਲਵਾਰ ਕਿੰਨੀਆਂ, ਬੁੱਧਵਾਰ ਕਿੰਨੀਆਂ, ਵੀਰਵਾਰ ਕਿੰਨੀਆਂ, ਸ਼ੁੱਕਰਵਾਰ ਕਿੰਨੀਆਂ, ਇਸੇ ਤਰ੍ਹਾਂ ਸ਼ਨੀਵਾਰ ਕਿੰਨੀਆਂ ਕਾਪੀਆਂ। ਇਹ ਤੁਹਾਡੀ ਫਿਗਰ ਤੁਹਾਡੇ ਬਿਲਕੁਲ ਸਾਹਮਣੇ ਹੈ। ਇਹ ਜੋ ਲਾਈਨ ਜਾ ਰਹੀ ਹੈ, ਇਹ ਉਹਨਾਂ ਕਾਪੀਆਂ ਨੂੰ ਦਰਸਾ ਰਹੀ ਹੈ ਵੀ ਕਿੰਨੀਆਂ ਕਾਪੀਆਂ ਉਸ ਜਿਹੜਾ ਚਿੱਤਰ ਗ੍ਰਾਫ ਹੈ ਉਸਨੇ, ਉਸ ਛੜ ਨੇ ਦਰਸਾਈਆਂ ਹਨ। ਹੁਣ ਇਹ ਔਸਤ ਕੱਢਣ ਦਾ ਫਾਰਮੂਲਾ ਕੀ ਹੈ? ਦੇਖੋ, ਔਸਤ ਕੱਢਣੀ ਹੈ, ਪੁੱਛਿਆ ਲਗਭਗ ਗਿਆ ਹੈ। ਹੋ ਸਕਦਾ ਪੂਰੀ ਫਿਗਰ ਨਿਕਲੇ, ਹੋ ਸਕਦਾ ਉਹਦੇ ਨੇੜੇ ਤੇੜੇ ਨਿਕਲੇ, ਪਰ ਉਹ ਜਿਹੜਾ ਅਸੀਂ ਵੇਖਾਂਗੇ ਨਿਕਟੀਕਰਨ ਕਿਹੜਾ ਹੋਏਗਾ। ਔਸਤ ਕੀ ਹੈ? ਕੁੱਲ, ਇੱਥੇ ਅਸੀਂ ਲਿਖਾਂਗੇ ਕਾਪੀਆਂ ਬਟਾ ਕੁੱਲ ਦਿਨ। ਇਹ ਕੋਈ ਵੀ ਚੀਜ਼ ਹੋ ਸਕਦੀ, ਕਾਪੀਆਂ ਥਾਂ ਤੇ ਕੋਈ ਹੋਰ ਵਸਤੂ ਵੀ ਹੋ ਸਕਦੀ, ਤੇ ਅਸੀਂ ਉਸ ਦਾ ਨਾਮ ਲਿਖਾਂਗੇ ਜੋ ਸਵਾਲ ਦੇ ਵਿੱਚ ਡਿਮਾਂਡ ਕੀਤੀ ਗਈ। ਹੁਣ ਅਸੀਂ ਕਰ ਰਹੇ ਹਾਂ ਇੱਥੇ, ਪਹਿਲਾਂ ਤਾਂ ਇਹਨਾਂ ਦਾ ਜੋੜ ਕਰਾਂਗੇ। ਸਾਨੂੰ ਕੁੱਲ ਕਾਪੀਆਂ ਦੀ ਲੋੜ ਹੈ, ਕਿਉਂਕਿ ਆਹ ਫਿਗਰ ਸਾਡੇ ਕੋਲ ਹੈ ਨਹੀਂ, ਅਲੱਗ-ਅਲੱਗ ਦਿਨਾਂ ਦੀ ਪਈ ਹੈ। ਅਸੀਂ ਇਸ ਫਿਗਰ ਨੂੰ ਇਕੱਤਰ ਕਰਦੇ ਹਾਂ। ਹੁਣ ਦੇਖੋ, ਸੋਮਵਾਰ ਕਿੰਨੀਆਂ? 200। ਯਾਨੀ ਕਿ ਸਾਡੇ ਕੋਲ 1000 ਕਾਪੀਆਂ ਕੁੱਲ ਹਨ। ਦਿਨ ਸਾਡੇ ਕੋਲ ਪਹਿਲਾਂ ਹੀ ਮੌਜੂਦ ਹਨ, 1, 2, 3, 4, 5, 6। 6 ਦਿਨਾਂ ਦੇ ਵਿੱਚ ਉਸਨੇ 1000 ਕਾਪੀਆਂ ਵੇਚੀਆਂ ਹਨ। ਹੁਣ ਅਸੀਂ ਇਹਨੂੰ ਫਾਰਮੂਲਾ ਲਾ ਕੇ ਹੱਲ ਕਰਦੇ ਹਾਂ। ਔਸਤ ਕਿੰਨੀ ਆਏਗੀ? ਕਾਪੀਆਂ ਕਿੰਨੀਆਂ? 1000 ਜੋ ਉਸਨੇ ਵੇਚੀਆਂ। ਕੁੱਲ ਦਿਨ ਜਿਨ੍ਹਾਂ ਦੇ ਵਿੱਚ ਉਸਨੇ ਕਾਪੀਆਂ ਵੇਚੀਆਂ ਸਨ, 6 ਦਿਨ। ਹੁਣ ਅਸੀਂ ਇਹਨੂੰ ਹੱਲ ਕਰਦੇ ਹਾਂ। 1000 6 ਦੇ ਭਾਗ ਕਰਦੇ 6, ਤਾਂ ਸਾਡੇ ਕੋਲ ਉੱਤਰ ਜਿਹੜਾ ਉਹ ਪ੍ਰਾਪਤ ਹੋਇਆ ਬਰਾਬਰ 166.666। ਤਾਂ ਉੱਤਰ ਲਗਭਗ ਜਿਹੜਾ ਹੈ ਇਸ ਦਾ ਕਿੰਨਾ ਆਊਗਾ? 167 ਕਾਪੀਆਂ। ਇਹ ਇਸ ਦਾ ਉੱਤਰ ਹੋਏਗਾ। ਉੱਤਰ ਬਰਾਬਰ, ਤਾਂ ਆਪਣੀ ਆਪਸ਼ਨ ਜਿਹੜੀ ਹੈ ਸੀ ਬਿਲਕੁਲ ਸਹੀ ਹੈ।